ਖੰਸਾ ਵਾਹਿਗੁਰੂ ਜੀ ਦੀ ਫਤਿਹ ਮੈਂ ਪਾਸਿੰਗ ਜੀ ਸਟਾਰ ਟੀਵੀ ਤੋਂ ਤੇ ਤੁਸੀਂ ਦੇਖ ਰਹੇ ਦਿਸ਼ਨ ਤੇ ਵਿਦੇਸ਼ਾ ਵਿੱਚ ਸੰਗਤ ਜਿਹੜੀ ਆ ਆਨੰਦਪੁਰ ਸਾਹਿਬ ਪਹੁੰਚ ਰਹੀ ਹੈ ਬੜੇ ਹੀ ਮਨ ਖੁਸ਼ ਹੁੰਦਾ ਹੈ ਜਦੋਂ ਸੰਗਤ ਗੁਰੂ ਦਾ ਨਾਮ ਲੈ ਕੇ ਆਂਦੀ ਹੈ ਸਤਨਾਮ ਵਾਹਿਗੁਰੂ ਦੇ ਟਰਾਲੀਆਂ ਦੇ ਵਿੱਚ ਸੰਗਤ ਜਿਹੜਾ ਨਾਮ ਲੈ ਕੇ ਆਂਦੀ ਹੈ ਉੱਥੇ ਹੀ ਸੰਤਾਂ ਮਹਾਂਪੁਰਸ਼ਾਂ ਵਾਸਤੇ ਜਿਹੜੇ ਲੰਗਰ ਹੈ ਸੰਗਤਾਂ ਨੂੰ ਸ਼ਿਕਾਇਤ ਜਾਂਦਾ ਸਾਡੇ ਵਿੱਚ ਬਬਤਾ ਅਬਤਾਰ ਸਿੰਘ ਜੀ ਜਿਹੜੇ ਜਿਨ੍ਹਾਂ ਨੂੰ ਅਕਸਰ ਪੱਟੀਬੀ ਸਾਹਿਬ ਕਹਿੰਦੇ ਆ ਹੈਡ ਕੋਡ ਪੁਰਾਨ ਜਿਹੜਾ ਗੁਰਦਰਾ ਸਾਹਿਬ ਇਹਨਾਂ ਦਾ ਉੱਥੋਂ ਤੋਂ ਵਿਸ਼ੇਸ਼ ਤੌਰ ਤੇ ਹਰ ਸਾਲ ਦੀ ਤਰ੍ਹਾਂ ਵੱਡੇ ਹੀ ਸਮਾਗਮ ਹੈ ਜਿਹੜੇ ਇਹਨਾਂ ਦੁਆਰੇ ਕੀਤੇ ਜਾਂਦੇ ਆ ਤੇ ਬਾਬਾ ਜੀ ਅੱਜ ਫੇਰ ਸਾਡੇ ਵਿੱਚ ਰੂਪ ਰੂਪ ਹੈ ਬਾਬਾ ਜੀ ਫਤਿਹ ਦੀ ਸਾਂਝ ਪਾਣੀ ਜੀ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੂਪ ਸਾਧ ਸੰਗਤ ਜੀਓ ਦਾਸ ਵੱਲੋਂ ਅਤੇ ਸੰਤ ਬਾਬਾ ਖ਼ਾਲਸ ਸਿੰਘ ਜੀ ਵੱਲੋਂ ਸਾਰਿਆਂ ਹੀ ਸਿੱਖ ਸੰਗਤਾਂ ਨੂੰ ਹੋਲੇ ਮਹਲੇ ਦੀਆਂ ਬੇਅੰਤ ਬੇਅੰਤ ਵਧਾਈਆਂ ਹੁਣ ਕਿਉਂਕਿ ਜੋ ਹੋਲਾ ਮਹੱਲਾ ਇਹ ਸਿੱਖਾਂ ਦਾ ਇੱਕ ਕੌਮੀ ਤਿਹਾਰ ਵੀ ਹੈ ਤੇ ਇਤਿਹਾਸ ਦੇ ਨਾਲ ਹੀ ਦਾ ਜੋ ਹੈ ਗੂੜਾ ਸਬੰਧ ਵੀ ਜੁੜਿਆ ਹੋਇਆ ਹੈ ਕਿਉਂਕਿ ਜੇ ਆਪਾਂ ਹੋਲੀ ਦਾ ਪਿੱਛੇ ਇਤਿਹਾਸ ਦੇਖੀਏ ਤਾਂ ਪ੍ਰਾਤਨ ਗ੍ਰੰਥਾਂ ਦੇ ਅਨੁਸਾਰ ਹੋਲੀ ਜਿਹੜੀ ਸ਼ੁਰੂ ਹੋਈ ਉਹ ਹੋਲਕਾ ਤੋਂ ਮੰਨੀ ਜਾਂਦੀ ਆ ਜੋ ਹੋਲਕਾ ਸੀ ਹਰਨਾਕਸ਼ ਦੀ ਉਹ ਭੈਣ ਸੀ ਤੇ ਪ੍ਰਹਲਾਦ ਦੀ ਜੋ ਬੂਆ ਲੱਗਦੀ ਸੀ ਹਰਨਾਕਸ਼ ਨੇ ਪਰਮੇਸ਼ਰ ਦੀ ਬੜੀ ਬੰਦਗੀ ਕੀਤੀ ਬੰਦਗੀ ਕਰਨ ਤੋਂ ਬਾਅਦ ਪਰਮੇਸ਼ਰ ਨੇ ਖੁਸ਼ ਹੋ ਕੇ ਕਿਹਾ ਕਿ ਜੋ ਮੰਗ ਮੰਗਣਾ ਪਰ ਪਰਮੇਸ਼ਰ ਦੀ ਕਿਰਪਾ ਨਾ ਰੱਖ ਲੋ ਦਿਮਾਗ ਦਾ ਦੂਜੇ ਪਾਸੇ ਜਾਣਾ ਐਸੀ ਚੀਜ਼ ਮੰਗ ਲਈ ਪਰਮੇਸ਼ਰ ਤੋਂ ਕਿ ਨਾ ਦਿਨੇ ਮਰਨਾ ਰਾਤ ਮਰਨਾ ਧਰਤੀ ਤੇ ਮਰਨਾ ਆਕਾਸ਼ ਤੇ ਮਰਨਾ ਕਿਸੇ ਜੀਵ ਤੋਂ ਮਰਨਾ ਕਿਸੇ ਹਥਿਆਰ ਤੋਂ ਮਰਨਾ ਮੌਤ ਨੂੰ ਕਾਬੂ ਕਰਨ ਦੇ ਲਈ ਮਹਾਰਤ ਵਰ ਮੰਗ ਲੈ ਪਰ ਸੰਸਾਰ ਦੇ ਵਿੱਚ ਕੋਈ ਸਥਿਰ ਨਹੀਂ ਰਹਾ ਮਨ ਦੇ ਵਿੱਚ ਹੰਕਾਰ ਪੈਦਾ ਹੋ ਗਿਆ ਤੇ ਐਲਾਨ ਕਰ ਦਿੱਤਾ ਕਿ ਜਲੇ ਵੀ ਹਰਨਾਖਸ਼ ਥਲੇ ਵੀ ਹਰਨਾਖਸ਼ ਜਿੱਥੋਂ ਹੈ ਸਭ ਹਰਨਾਖਸ਼ ਦਾ ਹੈ ਪਰਮਾਸ਼ਰ ਨੂੰ ਭੁੱਲ ਗਿਆ ਆਪ ਵੀ ਤੇ ਲੋਕਾਂ ਨੂੰ ਵੀ ਭਲਾਉਣ ਦਾ ਯਤਨ ਕੀਤਾ ਪਰ ਪਰਮੇਸ਼ਰ ਨੂੰ ਹੰਕਾਰ ਨਹੀਂ ਪਾਉਂਦਾ ਕਰ ਦੇ ਵਿੱਚ ਪਹਿਲਾਦ ਪੈਦਾ ਹੋਇਆ ਪਹਿਲਾਦ ਨੇ ਬਚਪਨ ਤੋਂ ਹੀ ਜਿੱਥੇ ਜਦੋਂ ਸਕੂਲ ਗਿਆ ਤਖਤੀਆਂ ਤੇ ਹਰਨਾਖਸ਼ ਲਿਖਿਆ ਜਾਂਦਾ ਸੀ ਪਰ ਪਹਿਲਾਦ ਨੇ ਬੱਚਿਆਂ ਨੂੰ ਕਿਹਾ ਕਿ ਜਲੇ ਵੀ ਪਰਮੇਸ਼ਰ ਹੈ ਥਲੇ ਹੀ ਪਰਮੇਸ਼ਰ ਹੈ ਹਰ ਨਾਕਿਸ ਕੁਝ ਨਹੀਂ ਹੈ ਇਸ ਗੱਲ ਦੀ ਸ਼ਿਕਾਇਤ ਅਧਿਆਪਕ ਨੇ ਹਰ ਨਾਕਸ਼ ਨੂੰ ਕੀਤੀ ਲੰਮੀ ਗੱਲ ਨਾ ਕਰਦੇ ਹੋਏ ਪਹਿਲਾਦ ਨੂੰ ਕਈ ਤਰ੍ਹਾਂ ਦੇ ਤਸੀਹੇ ਦਿੱਤੇ ਗਏ ਜੋ ਹੌਲਕਾ ਸੀ ਉਹਨੂੰ ਵੀ ਭਰ ਪ੍ਰਾਪਤ ਹੋਇਆ ਸੀ ਅਗਰ ਨਹੀਂ ਤਾਂ ਕਿ ਉਹਦੇ ਪਾਸ ਇੱਕ ਦਛਾਲਾ ਸੀ ਛਾਲ ਰੱਖ ਲੋ ਜਦੋਂ ਲੈ ਲੈਂਦੀ ਸੀ ਅੱਗ ਉਤੇ ਤੇ ਅਸਰ ਨਹੀਂ ਕਰਦੀ ਸੀ ਤੇ ਉਹਨੂੰ ਲੈ ਕੇ ਅੱਗ ਦੇ ਵਿੱਚ ਬਹਿ ਗਈ ਪਰ ਪਰਮੇਸ਼ਰ ਨੇ ਆਪਣੇ ਭਗਤਾਂ ਰੱਖਣੀ ਹੁੰਦੀ ਆ ਮਹਾਰਾਜ ਨੇ ਗੁਰਬਾਣੀ ਵਿੱਚ ਵੀ ਦਰਜ ਕਰ ਕਰ ਦਿੱਤਾ ਹਰ ਜੁਗ ਜੁਗ ਭਗਤੋਂ ਪਾਇਆ ਪੈਜ ਰੱਖਦਾ ਆ RAM ਰਾਜੇ ਹਰਨਾਕ ਕਸ ਦੁਸ਼ਟਰ ਮਾਰਿਆ ਪਹਿਲਾ ਤਰਾਇਆ ਮਹਾਰਾਜ ਆਪਣੇ ਭਗਤਾਂ ਦੀ ਪੈਜ ਰੱਖਦਾ ਜੋ ਸੀ ਅੱਗ ਦੇ ਨਾਲ ਹੋਲਕਾ ਜਲ ਗਈ ਤੇ ਪਹਿਲਾ ਦਾ ਬਾੜ ਵੀਂਗਾ ਨਹੀਂ ਹੋਇਆ ਉਸ ਹੋਲਕਾ ਤੋਂ ਫਿਰ ਹੋਲੀ ਸ਼ੁਰੂ ਹੋਈ ਹੋਲੀ ਨੇ ਆਪਣੇ ਬੜੇ ਰੂਪ ਬਦਲੇ ਇੱਕ ਲਾਠ ਮਾਰ ਹੋਲੀ ਵੀ ਸ਼ੁਰੂ ਹੋਈ लाਠੀ ਮਾਰ ਕੇ ਸਿਰ 파ੜ ਦੇਣਾ ਲਹੂ ਲਹਾਨ ਕਰ ਦੇਣਾ ਉਹਦੀ ਹੋਲੀ ਖੇਲਣੀ ਫਿਰ ਗੰਦਗੀ ਦੀ ਹੋਲੀ ਵੀ ਸ਼ੁਰੂ ਹੋਈ ਕਿ ਗੰਦ ਸੇਟਣਾ ਕੂੜਾ ਸੇਟਣਾ ਤਰ੍ਹਾਂ ਤਰ੍ਹਾਂ ਦੀਆਂ ਹੋਲੀਆਂ ਹੋਈਆਂ ਰੰਗ ਵਾਲੀ ਹੋਲੀ ਸ਼ੁਰੂ ਹੋਈ ਪਰ ਇਹ ਸਾਰੇ ਸਰੂਪਾਂ ਨੂੰ ਦੇਖਦੇ ਹੋਏ ਮਹਾਰਾਜ ਅਨੰਦਪੁਰ ਸਾਹਿਬ ਆਪਣੀ ਪੌਣੇ 42 ਸਾਲ ਦੀ ਉਮਰ ਦੇ ਵਿੱਚ 29 ਸਾਲ ਇਸ ਨੰਦਪੁਰ ਸਾਹਿਬ ਦੇ ਵਿੱਚ ਰਹੇ ਮਹਾਰਾ ਨੇ ਫੇ ਹੋਲੀ ਤੋਂ ਹੋਲਾ ਬਣਾ ਦਿੱਤਾ ਤੇ ਹੋਲੇ ਦਾ ਜੋ ਸੰਬੰਧ ਸੀ ਉਹ ਸਿੱਖਾਂ ਦੇ ਨਾਲ ਵੀਰਤਾ ਦਾ ਸੂਰਮਤੀ ਦਾ ਤੇ ਇੱਕ ਐਸਾ ਪਰਪਕਾਰ ਦਾ ਇਤਿਹਾਸ ਜੋੜ ਦਿੱਤਾ ਜੋ ਕਿ ਆਉਣ ਵਾਲੀਆਂ ਸਦੀਆਂ ਦੇ ਵਿੱਚ ਸਿੱਖਾਂ ਦੇ ਲਈ ਮਾਣ ਦੀ ਗੱਲ ਵੀ ਹੋਵੇਗੀ ਤੇ ਸਿੱਖਾਂ ਦੇ ਲਈ ਇੱਕ ਉਪਦੇਸ਼ ਦੀ ਗੱਲ ਵੀ ਹੋਵੇਗੀ ਕਿਉਂਕਿ ਮੁਗਲਾਂ ਦਾ ਰਾਜ ਸੀ ਹਥ ਸਿਕਰਾਂ ਤੇ ਰਾਜ ਸੀ ਮੁਗਲਾਂ ਦੇ ਕਰਿੰਦੇ ਨਵਾਬ ਛੋਟੇ ਛੋਟੇ ਧੀਆਂ ਪੈਣ ਦੀ ਇੱਜ਼ਤ ਦੇ ਨਾਲ ਖਲਵਾੜ ਕਰਦੇ ਸਨ ਉਸੇ ਦੇ ਸੰਬੰਧ ਦੇ ਵਿੱਚ ਹੁਸ਼ਿਆਰਪੁਰ ਦੇ ਨੇੜੇ 12 ਬਸੀਆਂ ਪੈਂਦੀਆਂ ਉੱਥੇ ਦਾ ਜਾਬਰ ਖਾਨ ਸੀ ਉਹਨੇ ਦੇਵੀ ਦਾਸ ਦੀ ਲੜਕੀ ਦਾ ਡੋਲਾ ਖੋਲਿਆ ਉਨੇ ਬੜੀਆਂ ਵਾਲੇ ਦੁਆਲੇ ਫਰਿਆਦਾਂ ਕੀਤੀਆਂ ਕਿਸੇ ਨੇ ਉਹਦੀ ਨਾ ਸੁਣੀ ਨਾ ਕੋਈ ਛਡਾਉਣ ਦੇ ਉਸ ਟਾਈਮ ਦੇ ਵਿੱਚ ਲੈਕ ਸੀ ਨਾ ਕਿਸੇ ਪਾਸ ਤਾਕਤ ਸੀ ਅਖੀਰ ਨੂੰ ਪੁੱਛਦਾ ਪਛਾਉਂਦਾ ਘੁੰਮਦਾ ਘਮਾਉਂਦਾ ਥੱਕ ਹਾਰ ਕੇ ਮਹਾਰਾਜ ਰਮੇਸ਼ ਪਿਤਾ ਜੀ ਦਰਬਾਰ ਵਿੱਚ ਆਇਆ ਆ ਕੇ ਫਰਿਆਦ ਕੀਤੀ ਮਹਾਰਾਜ ਰਮੇਸ਼ ਪਿਤਾ ਜੀ ਨੇ ਆਪਣੇ ਵੱਡੇ ਸਹਿਬਜ਼ਾਦਾ ਧੰਨ ਬਾਬਾ ਜੀ ਸਿੰਘ ਜੀ ਨੂੰ ਬੁਲਾਇਆ ਕਿ ਇਹਨਾਂ ਦੀ ਫਰਿਆਦ ਸੁਣੋ ਇਹਨਾਂ ਦਾ ਹੱਕ ਦਵਾਓ ਇਹਨਾਂ ਦੀ ਮਦਦ ਕਰੋ ਸਹਬਜਾਦਾ ਜੀ ਸਿੰਘ ਦੀ ਉਹ ਵੱਡੀ ਲੜਾਈ ਪਹਿਲੀ ਸੀ ਉਹਨਾਂ ਨੇ 100 ਘੋੜ ਸਵਾਰ ਲਿੱਤਾ ਆਪਣੇ ਨਾਲ ਰਾਤ ਨੂੰ ਨੇ ਚਾਲੇ ਪਾਏ ਦੇਵੀ ਦਾਸ ਨੂੰ ਨਾਲ ਲਿੱਤਾ ਅਮਰਤਪੁਰ ਲੈ ਸੁੱਤੇ ਪਏ ਨੂੰ ਜੈਪਰ ਖਾਨ ਨੂੰ ਜਿਉਂਦੇ ਨੂੰ ਫੜ ਲਿਆ ਫੜ ਕੇ ਬੀਬੀ ਨੂੰ ਘੋੜੇ ਤੇ ਬਿਠਾਇਆ ਉਹਨਾਂ ਨੂੰ ਪਹਿਲਾ ਭੇਜ ਦਿੱਤਾ ਜਾਫਰ ਖਾਨ ਦੀਆਂ ਮੁਸਕਾਂ ਬਨ ਕੇ ਹੱਥ ਪੈਰ ਬਨ ਕੇ ਘੋੜੇ ਤੇ ਬਨ ਕੇ ਤੁਰ ਪਏ ਮਾਲਪੁਰ ਦੇ ਨੇੜੇ ਹਮਲਾ ਹੋਇਆ ਉਹ ਵੀ ਜਾ ਕੇ ਆ ਗਏ ਜਦੋਂ ਜਾ ਕੇ ਵੀ ਆਇਆ ਕੁਝ ਹੋ ਗਿਆ ਉੱਥੇ ਪੰਜ ਸਿੰਘ ਸ਼ਹੀਦ ਹੋ ਜਿਨ੍ਹਾਂ ਦਾ ਗੁਰਦੁਆਰਾ ਬਣਿਆ ਸੀ ਇਦਾਂ ਦਾ ਮਾਲਪੁਰ ਦੇ ਚੜਦੇ ਪਾਸੇ ਬੇਹਾਰਾ ਲੜਾਈ ਹੋਈ ਸਤਲੁਜ ਦੇ ਕੰਢੇ ਆ ਕੇ ਉੱਥੇ ਵੀ ਸਿੰਘਾਂ ਸ਼ਹੀਦ ਹੋਏ ਉੱਥੇ ਵੀ ਸਥਾਨ ਬਣਿਆ ਸੀ ਇਦਾਂ ਦਾ ਉਸ ਜਾਫਰ ਖਾਨ ਜ਼ਾਲਮ ਨੂੰ ਲਿਆਂਦਾ ਗਿਆ ਉਧਰ ਹੋਲਾ ਹੋਲੀ ਦਾ ਤਿਆਰ ਸੀ ਆ ਗਿਆ ਮਾਰਾ ਨੇ ਹੋਲੀ ਤੋਂ ਹੋਲਾ ਮਹੱਲਾ ਬਣਾਤਾ ਹੋਲਾ ਜੋ ਮਹੱਲਾ ਅਰਬੀ ਦਾ ਸ਼ਬਦ ਹੈ ਅਰਬੀ ਤੇ ਫਾਰਸੀ ਦਾ ਸ਼ਬਦ ਹਨ ਹੋਲੇ ਦਾ ਮਹੱਲਾ ਮਤਲਬ ਹੁੰਦਾ ਹਮਲਾ ਕਰਨਾ ਮਹੱਲੇ ਦਾ ਜਦੋਂ ਹੁੰਦਾ ਵੀ ਕਿਸ ਜਗ੍ਹਾ ਤੇ ਹਮਲਾ ਕਰਨਾ ਜਗ੍ਹਾ ਦਾ ਸੋ ਮਾਰਾ ਨੇ ਚਰਨ ਗੰਗਾ ਦੇ ਵਿੱਚ ਸਥਾਨ ਚੁਣਿਆ ਉੱਥੇ ਮਾਰਾ ਨੇ ਆਪਣੀ ਫੌਜ ਨੂੰ ਦੋ ਹਿੱਸਿਆਂ ਚ ਵੰਡ ਦੇਣਾ ਸ਼ਾਸਤਰਾ ਦੇ ਨਾਲ ਲੈਸ ਕਰਕੇ ਜਿੱਤੇ ਘੋੜ ਸواری ਨਿਜਾਬਾਜੀ ਤੇਜਾ ਤੀਰ ਕਮਾਨ ਸਾਰੇ ਜੰਗੀ ਅਭਿਆਸ ਕਰਾਉਣੇ ਉੱਥੇ ਦੋ ਟੋਲੀਆਂ ਬਣਾ ਕੇ ਫੌਜ ਦੀ ਉਹਨਾਂ ਦੇ ਆਪਸ ਵਿੱਚ ਲੜਾਈ ਕਰਾਉਣੀ ਮੁਕਾਬਲਾ ਕਰਾਉਣਾ ਜਿਨ੍ਹਾਂ ਸਿੰਘਾਂ ਨੇ ਫਿਰ ਵਧੀਆ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਹੁੰਦਾ ਸੀ ਜਿਹੜੀ ਫੌਜ ਜਿੱਦੀ ਨੂੰ ਨਾਮ ਬਖਸ਼ਿਸ਼ ਰੂਪੇ ਕਰਨੇ ਜੰਗੀ ਅਭਿਆਸਾਂ ਸ਼ੁਰੂ ਕੀਤੀਆਂ ਉਸ জাফর ਖਾਨ ਨੂੰ ਫਿਰ ਮਾਰਨ ਨੇ ਦੱਸਦੇ ਹਨ ਇਤਿਹਾਸਕ ਸਰੋਤਾਂ ਅਨੁਸਾਰ ਅੱਧਾ ਧਰਤੀ ਦੇ ਵਿੱਚ ਜਿਉਂਦੇ ਨੂੰ ਗੱਡ ਲਿਆ ਗੱਡ ਕੇ ਫਿਰ ਸਿੰਘਾਂ ਨੇ ਤੀਰ ਮਾਰ-ਮਾਰ ਕੇ ਉਹਨੂੰ ਜਿਉਂਦੇ ਨੂੰ ਉਹਦੇ ਚੀਥੜੇ ੜਾਏ ਤਾਂ ਕਿ ਆਉਣ ਵਾਲੇ ਭਵਿੱਖ ਵਿੱਚ ਵੀ ਕੋਈ ਜ਼ਾਲਮ ਐਸੀਆਂ ਹਰਕਤਾਂ ਨਾ ਕਰ ਸਕੇ ਸੋ ਮਹਾਰਾ ਨੇ ਰੰਗਾਂ ਦੀ ਹੋਲੀ ਤੋਂ ਗੰਦਮਾਂ ਦੀ ਹੋਲੀ ਤੋਂ ਲਾਠੀ ਮਾਰਦੀ ਹੋਲੀ ਤੋਂ ਇੱਕ ਸਿੱਖਾਂ ਨੂੰ ਐਸਾ ਮਾਣ ਦੇ ਦਿੱਤਾ ਕਿ ਸਿੰਘ ਉਹਦਾ ਜੰਗ ਦਾ ਅਭਿਆਸ ਵੀ ਕਰਨ ਸ਼ਾਸਤਰਾਂ ਦੇ ਜੋਰ ਵੀ ਦਿਖਾਉਣ ਪਰ ਅੱਜ ਸਾਡਾ ਜੋ ਗੁਰਸਿੱਖ ਹਨ ਉਹ ਉਸ ਪਾਸੇ ਨੂੰ ਘਟ ਹਨ ਨਾ ਦੀਵਾਨਾ ਦੇ ਵਿੱਚ ਬੈਂਦੇ ਹਨ ਨਾ ਚਰਨ ਗੰਗਾ ਦੇ ਵਿੱਚ ਜਾ ਕੇ ਅਭਿਆਸ ਦੇਖਦੇ ਹਨ ਬਹੁਤ ਤਰ੍ਹਾਂ ਦੀਆਂ ਘਟਾਂ ਆ ਗਿਆ ਕਿਉਂਕਿ ਅਨੰਦਪੁਰ ਸਾਹਿਬ ਇਤਿਹਾਸਕ ਜੋ ਦੰਦ ਸੀਨਾ ਪੀਨਾ ਗੱਲ ਚੱਲੀ ਆਉਂਦੀ ਹੈ ਕਿ ਜਦੋਂ ਮਹਾਰਾਜ ਅਨੰਦਪੁਰ ਸਾਹਿਬ ਦਾ ਕਿਲਾ ਛੱਡਿਆ ਤਾਂ ਜਦੋਂ ਸ਼ਿਦੀ ਬਾਗ ਦੇ ਨੇੜੇ ਸਾਰਾ ਬਹੀਰ ਹੋਇਆ ਅਨੰਦਗਿ ਕਿਲਾ ਛੱਡ ਕੇ ਸੰਗਤਾਂ ਨੇ ਬਰਾਕ ਕੀਤਾ ਸਿੰਘਾਂ ਨੇ ਵੀ ਕਿਹਾ ਮਹਾਰਾਜ ਆਪਾਂ ਅਨੰਦਪੁਰ ਸਾਹਿਬ ਕਦੋਂ ਆਵਾਂਗੇ ਮਹਾਰਾਜ ਨੇ ਕਿਹਾ ਭਾਈ ਹੋਰ ਆਪਾਂ ਜਦੋਂ ਕਦੋਂ ਮਰਜੀ ਹਟ ਇਮਾਰਤ ਹਰ ਟਾਈਮ ਹਾਜ਼ਰ ਨਾਜ਼ਰ ਆ ਘਟ ਘਟ ਮੈਂ ਹਰ ਜੂ ਵਸੇ ਮਹਾਰਾਜ ਕਹਿੰਦੇ ਵੀ ਹੋਲੇ ਮੱਲੇ ਤੇ ਜ਼ਰੂਰ ਆਇਆ ਕਰਾਂਗੇ ਇਹ ਗੁਰੂ ਮਹਾਰਾਜ ਦਸਵੇਂ ਪਾਤਸ਼ਾਹ ਦਾ ਬੈਦ ਸਿੱਖਾਂ ਦੇ ਨਾਲ ਵੀ ਅਸੀਂ ਹੋਲੇ ਮਹੱਲੇ ਤੇ ਜ਼ਰੂਰ ਆਵਾਂਗੇ ਹੁਣ ਮਹਾਰਾਜ ਹਰ ਜਗ੍ਹਾ ਤੇ ਵਿਆਬਕਾ ਹਰ ਜਗ੍ਹਾ ਤੇ ਜਿਹੜਾ ਵੀ ਗੁਰਸਿੱਖ ਆ ਉਹ ਮਹਾਰਾ ਦੇ ਕੈਮਰੇ ਦੇ ਵਿੱਚ ਆ ਸਮਝੋ ਵੀ ਕੋਈ ਗੁਰਸਿੱਖ ਆ ਕੇ ਕੋਈ ਸੰਗਤ ਕੀ ਕਰ ਰਹੀ ਆ ਚੰਗਾ ਕਰ ਰਹੀ ਆ ਮਾੜਾ ਕਰ ਰਹੀ ਆ ਉਹ ਸਾਰਾ ਮਹਾਰਾ ਦੇ ਧਿਆਨ ਦੇ ਵਿੱਚ ਹੈ ਪਰ ਬੜੀ ਖੁਸ਼ੀ ਦੀ ਗੱਲ ਆ ਕਿ ਕਈ ਸਾਲਾਂ ਤੋਂ ਹੋਲੇ ਦੇ ਵਿੱਚ ਹੁੱਲੜ ਵਾਜੀ ਹੁੰਦੀ ਸੀ ਅਸੀਂ ਰਸਤੇ ਵਿੱਚ ਵੀ ਆਏ ਆ ਹੋਲੇ ਵਿੱਚ ਵੀ ਦੇਖਿਆ ਬੜੀ ਖੁਸ਼ੀ ਦੀ ਗੱਲ ਆ ਕਿ ਸਾਨੂੰ ਕਿਤੇ ਵੀ ਕੋਈ ਐਤਕੀ ਹੁੱਲੜਬਾਜੀ ਜਾਂ ਕੋਈ ਹੋਰ ਐਸੀ ਹਰਕਤ ਨਹੀਂ ਦਿਖੀ ਜਿਹੜੀ ਕਿ ਆ ਪਹਿਲਾਂ ਪਹਿਿਖ ਚੁੰਦੀ ਸੀ ਸੋ ਅਸੀਂ ਵੀ ਵੀਡੀਓ ਪਾਈ ਹੋਰ ਸੰਤਾਂ ਨੇ ਵੀ ਵੀਡੀਓ ਪਾਈ ਨਾਨਕ ਸਿੰਘਾ ਨੇ ਵੀਡੀਓ ਪਾਈਆਂ ਪ੍ਰਚਾਰ ਵੀ ਹੋਇਆ ਗੁਰੂਕੇ ਲਾਹੌਰ ਵੀ ਅਸੀਂ ਪਹਿ ਸਭ ਤੋਂ ਪਹਿਲਾਂ ਭਾਸ਼ਣ ਦਿੱਤਾ ਇਹਦੇ ਬਾਰੇ ਵਿਚਾਰ ਰੱਖੇ ਉਹ ਸਿੱਖ ਸੰਗਤਾਂ ਨੇ ਉਧਰ ਤੇ ਫੁੱਲ ਚੜਾਏ ਬੜੀ ਖੁਸ਼ੀ ਦੀ ਗੱਲ ਆ ਮਹਾਰਤ ਦਸਮ ਪਾਤਸ਼ਾਹ ਖੁਸ਼ੀਆਂ ਪ੍ਰਾਪਤ ਕਰ ਰਹੇ ਹਨ ਸੋ ਉਸ ਹੋਲੇ ਨੂੰ ਮਨਾਉਣ ਦੇ ਲਈ ਸਿੱਖ ਸੰਗਤਾਂ ਵੱਲੋਂ ਵੀ ਕੋਈ ਕਸਰ ਨਹੀਂ ਛੱਡੀ ਜਾਂਦੀ ਥਾਂ-ਥਾਂ ਤੇ ਰੇਖ ਪਿੰਡ ਭਾਵੇਂ ਛੋਟਾ ਭਾਵੇਂ ਕੋਈ ਵੱਡਾ ਰੇਖ ਆਪਣੇ ਫਰਜ਼ ਨੂੰ ਪੂਰਾ ਕਰਦਾ ਹੋਇਆ ਹਰ ਤਰ੍ਹਾਂ ਦੇ ਨਾਲ ਸਿੱਖ ਸੰਗਤਾਂ ਨੂੰ ਘੇਰ-ਘੇਰ ਕੇ ਹੱਥ ਜੋੜ-ਜੋੜ ਕੇ ਲੰਗਰ ਛਕਾਉਣ ਦੀ ਬੇਨਤੀ ਕਰ ਰਿਹਾ ਹੈ ਇਹ ਸਾਰਾ ਕੀ ਦਾ ਪ੍ਰਤਾਪ ਹੈ ਇੱਕ ਮਹਾਰਾਜਾ ਦਸਵੇਂ ਪਾਸ਼ਾ ਦਾ ਪ੍ਰਤਾਪ ਹੈ ਕਿ ਜਿਨ੍ਹਾਂ ਨੇ ਕਿ ਉਸ ਟਾਈਮ ਦੇ ਵਿੱਚ ਇੱਥੋਂ ਦੀ ਜਨਤਾ ਇੱਥੋਂ ਦੇ ਸਨਿਕਾਂ ਨੂੰ ਜਿਹੜੇ ਕਿ ਚਿੜੀ ਉੜਤੇ ਵੀ ਡਰ ਜਾਂਦੇ ਸਨ ਘਰ ਦੇ ਦੇਖ ਕੇ ਵੀ ਡਰ ਜਾਂਦੇ ਸਨ ਜਿਨ੍ਹਾਂ ਨੂੰ ਇੰਨਾ ਲਤਾੜਿਆ ਹੋਇਆ ਸੀ ਕਿ ਜੇ ਮੈਂ ਸਾਰੀਆਂ ਗੱਲਾਂ ਦੱਸਾਂ ਗੱਲ ਲੰਮੀ ਹੋ ਜਾਣੀ ਕਿ ਹਰ ਪਹਿਲੂ ਤੋਂ ਇੱਥੇ ਦੀ ਜਨਤਾ ਲਤਾੜਿਆ ਹੋਇਆ ਸੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਤੋਂ ਬਾਅਦ ਮਹਾਰਾਜਾ ਦਸਵੇਂ ਪਾਸ਼ਾ ਜੀ ਨੇ ਸੰਸਕਾਰ ਤੋਂ ਬਾਅਦ ਸੀਸਕੰਨ ਤੇ ਜਗ੍ਹਾ ਤੇ ਜਿੱਥੇ ਬੂੰਗਾ ਸਾਹਿਬ ਗੁਰਦੁਆਰਾ ਨਾਲ ਬਿਲਕੁਲ ਹੈ ਸੀਸਕੰਨ ਦੇ ਵਿੱਚ ਆ ਉੱਥੇ ਖੜ ਕੇ ਲਲਕਾਰਨਾ ਉਸ ਟਾਈਮ ਦੇ ਔਰੰਗਜ਼ੇਬ ਦੇ ਰਾਜ ਨੂੰ ਜਿਨ੍ਹਾਂ ਦੇ پاس ਉਸ ਟਾਈਮ ਦੇ ਵਿੱਚ ਰਾਜਿਆਂ ਦੀ ਫੌਜ ਤੋਂ ਬਿਨਾਂ 22 ਲੱਖ ਟ੍ਰੇਡ ਫੌਜ ਸੀ ਘੋੜਸਵਾਰ ਪੈਦਲ ਜਿਹੜੀ ਕਿ ਟ੍ਰੇਡ ਫੌਜ ਸੀ ਆਪ ਤੋਂ ਬਿਨਾਂ ਰਾਜਿਆਂ ਦੀ ਫੌਜ ਤੋਂ ਬਿਨਾਂ 50000 ਤੋਂ ਪਾਸਾਂਜੀ ਦੇ ਵਿੱਚ 40000 ਵੱਡੀਆਂ 10 ਛੋਟੀਆਂ ਤਕਰੀਬਨ ਬਲਦ ਦੀ ਮੰਨੀ ਹੋਈ ਤਾਕਤ ਸੀ ਮੁਗਲ ਸ਼ਾਸਕ ਉਹਨੂੰ ਬੰਗਾਰ ਨਾਲ ਕੇ ਜ਼ੁਲਮ ਦਾ ਟਾਕਰਾ ਸਤੇਗ ਦੇ ਨਾਲ ਹੋਵੇਗਾ ਇੱਕ ਸਭ ਬਿਰਲਾ ਹੀ ਉਹਨੂੰ ਮਰਦ ਕਰ ਸਕਦਾ ਸੀ ਕਿਉਂਕਿ ਮੁਗਲਾਂ ਤੇਜ ਪ੍ਰਤਾਪ ਹੀ ਅੰਨਾ ਸੀ ਕੋਈ ਸਭ ਕੋਈ ਡਰਦਾ ਬਿਸਕ ਦਾ ਤੱਕ ਦੇ ਬੋਲਦਾ ਤੱਕ ਨਹੀਂ ਸੀ ਪਰ ਮਹਾਰਾ ਦਸਵੇਂ ਪਾਸ਼ਾ ਨੇ ਫਿਰ ਉਹਦੇ ਫੁੱਲ ਚੜਾਉਂਦੇ ਹੋਏ ਰਣਜੀਤ ਨਗਾਰੇ ਬਣਾਏ ਪਹਿਲਾਂ ਹੀ ਮੈਂ ਦੱਸ ਚੁੱਕਿਆ ਕਿ ਜੰਗੀ ਅਭਿਆਸ ਕਰੇ ਸ਼ਿਕਾਰ ਨੂੰ ਜਾਣਾ ਚਾਰਨ ਗੰਗਾ ਦੇ ਵਿੱਚ ਘੋੜ ਸਵਾਰੀ ਗੱਤਕੇ ਬਾਜੀ ਨਿੱਤੇ ਬਾਜੀ ਤੀਰ ਅੰਦਾਜ਼ੀ ਹੋਣੀ ਇਹ ਸਾਰਾ ਕੁਝ ਉਸ ਗੁਲਾਮੀ ਨੂੰ ਲਾਉਣ ਦੇ ਲਈ ਸੀ ਇਸ ਕਰਕੇ ਅੱਜ ਜੋ ਹੁਲਾ ਮਹੱਲਾ ਉਹ ਬੜੀਆਂ ਸਿੱਖ ਸੰਗਤਾਂ ਉਸ ਸ਼ਾਹ ਦੇ ਨਾਲ ਬਣਾ ਰਹੀਆਂ ਹਨ ਸੋ ਜਿਸ ਹਸਤਾਨ ਤੇ ਬੈਠੇ ਹੋ ਇਹਦਾ ਵੀ ਮੈਂ ਤੁਹਾਨੂੰ ਇਤਿਹਾਸ ਦੱਸ ਦਵਾਂ ਕਿ ਇਹ ਨੂੰ ਪਹਿਲਾਂ ਰਾਗੀਵਾ ਕਿਹਾ ਜਾਂਦਾ ਸੀ ਇੱਥੋਂ ਇੱਕ ਰਾਗੀ ਸੀ ਜਿਹਦਾ ਕਿ ਅਦੇਵੀ ਪਰਵਾਰ ਦੇ ਉਹਨਾਂ ਦੇ ਕਬੀਲੇ ਦੇ ਰਹਿੰਦੇ ਆ ਉਹ ਰਾਗੀ ਦਾ ਨਾਮ ਸੀ ਬਾਬਾ ਪ੍ਰੇਮ ਸਿੰਘ ਰਾਗਾਂ ਦੇ ਵਿੱਚੋਂ ਬਹੁਤ ਹੀ ਮਹਾਰ ਸੀ ਮਹਾਰਣਜੀਤ ਸਿੰਘ ਨੇ ਆਪਣੇ ਹਲਕਾਰਾ ਨੂੰ ਪੁੱਛਿਆ ਇੱਕ ਵਾਰ ਵੀ ਕੋਈ ਐਸਾ ਰਾਗੀ ਹੈ ਜਿਹੜਾ ਰਾਗ ਪੜ ਕੇ ਵਾਜਾ ਮਾਹੌਲ ਪੈਦਾ ਕਰ ਦੇਵੇ ਉਹਨਾਂ ਨੇ ਪਤਾ ਕੀਤਾ ਦੱਸਿਆ ਕਿ ਆਕ ਅਨੰਦਪੁਰ ਸਾਹਿਬ ਵਿਖੇ ਰਾਗੀ ਹੈ ਬਾਬਾ ਪ੍ਰੇਮ ਸਿੰਘ ਉਹ ਹੈ ਇਸ ਦੇ ਕਾਬਲ ਹੈ ਮਰਨਜੀਤ ਸਿੰਘ ਇੱਥੇ ਆਏ ਉਹਨਾਂ ਨੇ ਬੇਨਤੀ ਕੀਤੀ ਬਾਬਾ ਪ੍ਰੇਮ ਸਿੰਘ ਨੇ ਕਿਹਾ ਕਿ ਅਮਰਤ ਬੇਲੇ ਕੇਸੀ ਇਸ਼ਨਾਨ ਕਰਕੇ ਚਿੱਟੇ ਬਸਤਰ ਪਾ ਕੇ ਆ ਜਿਓ ਉਹਨਾਂ ਨੇ ਬਸੰਤ ਰਾਗ ਪੜਿਆ ਬਸੰਤ ਰਾਗ ਦੇ ਨਾਲ ਜਿੰਨੇ ਬੈਠੇ ਸਨ ਸਾਰਿਆਂ ਦੇ ਕੱਪੜੇ ਬਸੰਤ ਰੰਗ ਦੇ ਹੋ ਗਏ ਨਹੀਂ ਵੀ ਧੋਏ ਤੇ ਰੰਗ ਉਤਰ ਗਿਆ ਪੱਕਾ ਰੰਗ ਚੜ ਗਿਆ ਦੇਖੋ ਪਰਮੇਸ਼ਰ ਦੀ ਲੀਲਾ ਬਸੰਤ ਰਾਗ ਦੇ ਵਿੱਚ ਫਿਰ ਕਿਹਾ ਸ਼ਾਮ ਨੂੰ ਆ ਜਿਓ ਸ਼ਾਮ ਨੂੰ ਫਿਰ ਉਹਨਾਂ ਨੇ ਦੀਵੇ ਬਣਾ ਕੇ ਉਹਨਾਂ ਤੇਲ ਪਾ ਕੇ ਬੱਤੀਆਂ ਪਾ ਕੇ ਰੱਖਤੀਆਂ ਉਹਨਾਂ ਨੇ ਦੀਪ ਕਿਰਾਕ ਪੜਿਆ ਆਪਣੇ ਆਪ ਸਾਰਿਆਂ ਨੂੰ ਦੀਵੇ ਆਨ ਬਲ ਗਏ ਸੋ ਬੜਾ ਮਰਨ ਜੀ ਸਿੱਖ ਖੁਸ਼ ਹੋਇਆ ਬੜੀ ਉਹਨਾਂ ਨੇ ਆਓ ਭਗਤ ਗਰੀ ਬਾਬਾ ਪ੍ਰੇਮ ਸਿੰਘ ਕਹਿੰਦੇ ਸੀ ਤੁਹਾਨੂੰ ਕੋ ਦੇਣਾ ਚਾਹੁੰਦੇ ਆ ਉਹ ਕਹਿੰਦਾ ਸੰਤਾਂ ਲੋੜ ਨਹੀਂ ਦੇਖੋ ਐਸੇ ਤਿਆਗੀ ਸੀ ਉਸ ਟਾਈਮ ਦੇ ਵਿੱਚ ਹੁਣ ਟਾਈਮ ਹੁੰਦਾ ਕੋਈ ਮਾਤੜ ਲਾਲਚੀ ਹੁੰਦਾ ਵੀ ਕੁਝ ਮੰਗ ਲੈਂਦਾ ਕਹਿੰਦੇ ਸੰਤਲ ਲੋੜੇ ਨੇ ਕਿ ਚੇ ਦੇ ਉਹ ਕਹਿੰਦਾ ਮੈਂ ਮਰੱਬਾ ਉਦੋਂ ਜ਼ਮੀਨ ਹੁੰਦੀ ਸੀ ਮਰੱਬਾ 25 ਕਿੱਲਾਂ ਦੇ ਮਰੱਬਾ ਕਹਿੰਦੇ ਸੀ ਤੇ ਉਹ ਕਹਿੰਦਾ ਮੈਨੂੰ ਨਹੀਂ ਲੋੜ ਹੈਗੇ ਮਰਨ ਜੀ ਇਸ ਨੇ ਬੜੀ ਜਿੱਦ ਕੀਤੀ ਬੜੀਆਂ ਬੇਨਤੀਆਂ ਕੀਤੀਆਂ ਉਹ ਕਹਿੰਦੇ ਚੰਗਾ ਤਾਂ ਦੇਣੀ ਉਹ ਆ ਕੇਸਗੜ ਸਾਦੇ ਨਾਲ ਲਵਾ ਦੇ ਅਨੰਦਗੜ ਨੂੰ ਦੇ ਦੇ ਫਿਰ ਜਿੱਥੇ ਆਪਾਂ ਬੈਠੇ ਹਾਂ ਇਸ ਟਾਈਮ ਰਾਗੀ ਬਾਗ ਦੇ ਵਿੱਚ ਇਹ ਫਿਰ ਮਰਨ ਜੀ ਸਿੰਘ ਇੱਕ ਮਰੱਬਾ 25 ਕਿੱਲੇ ਲਵਾ ਗਿਆ ਫਿਰ ਨੰਦਪੁਰ ਸਾਹਿਬ ਰੌਣਕਾਂ ਸ਼ੁਰੂ ਹੋ ਗਏ 1936 ਦੇ ਵਿੱਚ ਕੇਸਗੜ੍ਹ ਸਾਹਿਬ ਦੀ ਸੇਵਾ ਸ਼ੁਰੂ ਹੋ ਗਈ ਫਿਰ ਸਥਾਨ ਤੇ ਕਬਜ਼ੇ ਹੁਣੇ ਸ਼ੁਰੂ ਹੋ ਗਏ ਬਾਬਾ ਜਵਾਲਾ ਸਿੰਘ ਨੇ ਇੱਥੇ ਲੰਗਰ ਸ਼ੁਰੂ ਕੀਤਾ ਤੇ ਬਾਬਾ ਸੰਤਾ ਸਿੰਘ ਜਿਹੜੇ ਕਿ ਹੁਣੇ 4 ਸਾਲ ਹੋਏ ਚੜ੍ਹਾਈ ਕਰਿਆ ਨੂੰ ਉਹਨਾਂ ਨੇ ਸਥਾਨ ਨੂੰ ਫਿਰ ਆਬਾਦ ਕੀਤਾ ਬਾਬਾ ਜਵਾਲਾ ਸਿੰਘ ਨੇ ਡਿਊਟੀ ਲਈ ਆਤੋਂ ਤਕਰੀਬਨ ਮੇਰਾ ਖਿਆਲ ਆ ਵੀ ਇਹ ਹੈ 70 ਸਾਲ ਤੋਂ ਪਹਿਲਾਂ ਦਾ ਇੱਥੇ ਬੜਾ ਪ੍ਰਾਂਤ ਉਹਦਾ ਲੰਗਰੇ ਨੰਦਪੁਰ ਸਾਹਿਬ 2-4 ਹੁੰਦੇ ਸਨ ਬਾਬਾ ਜਵਾਲਾ ਸਿੰਘ ਨੇ ਲੰਗਰ ਚਲਾਇਆ। ਉਹਨਾਂ ਤੋਂ ਬਾਅਦ ਬਾਬਾ ਸ਼ਾਦੀ ਸਿੰਘ ਨੇ ਨੂੰ ਸੰਭਾਲ ਕੇ ਗਏ ਹੋ। ਬਾਬਾ ਖਸ਼ਾਲ ਸਿੰਘ ਦੀ ਹੁਣ ਦਾਸ ਉਸੇ ਪ੍ਰਥਾ ਨੂੰ ਬਾਬਾ ਜਵਾਲਾ ਸਿੰਘ ਨੇ ਸ਼ੁਰੂ ਕੀਤੀ ਨੂੰ ਅੱਗੇ ਚਲਾ ਰਹੇ ਆ। ਸੋ ਇਤਨੀ ਦੂਰ ਹੋਣ ਦੇ ਬਾਵਜੂਦ ਵੀ ਲੰਗਰ ਵਿੱਚ ਹਰ ਟਾਈਮ ਰਾਉਂਡ ਕਰਦੀ ਆ। ਤੇ ਨਾਲ ਹੀ ਬਾਬਾ ਜਵਾਲਾ ਸਿੰਘ ਦੇ ਹੁਕਮਾਂ ਦੇ ਅਨਸਾਰ ਡੇਰਾ ਮੋਹਿੰਦੀ ਮੰਡੀ ਬਾਦ ਹੋਇਆ 1962 ਦੇ ਵਿੱਚ। ਬਾਬਾ ਜਵਾਲਾ ਸਿੰਘ ਦੇ ਹੁਕਮਾਂ ਦੇ ਨਾਲ ਉਹਨਾਂ ਦੇ ਨਾਂ ਵੀ ਬਾਬਾ ਪ੍ਰੇਮ ਸਿੰਘ ਦੀ ਜਿਨ੍ਹਾਂ ਨੇ ਆਵਾਜ਼ ਕੀਤਾ ਬਣਾਇਆ ਡੇਰਾ ਉੱਥੇ ਵੀ ਉਹਨਾਂ ਦੇ ਹੁਕਮ ਅਨੁਸਾਰ ਅੱਜ 24 ਘੰਟੇ ਲੰਗਰ ਜਦੋਂ ਕੋਈ ਮਰਜ਼ੀ ਆਵੇ ਇਹ ਨਹੀਂ ਕਿ ਹੋਲੇ ਮਹਲੇ ਜਦੋਂ ਵੀ ਕੋਈ ਮਰਜ਼ੀ ਆਵੇ ਬਧੀਆ ਢੰਗ ਨਾਲ ਸਿੱਖ ਸੰਗਤਾਂ ਦੀ ਸੇਵਾ ਹੁੰਦੀ ਆ ਸੋ ਅਪਰਾਲੇ ਕਰੀਦੇ ਆ ਕਿ ਮਾਰਾ ਨੇ ਸਾਡੇ ਤੇ ਐਡੇ ਪਰਪਕਾਰ ਕੀਤੇ ਅੱਜ ਤੱਕ ਕੁਝ ਵੀ ਨਹੀਂ ਕਰ ਸਾਈ ਕਿ ਲੰਗਰ ਲਾ ਕੇ ਜੇ ਅਸੀਂ ਮਾਣ ਕਰੀਏ ਬੜੀ ਮਾੜੀ ਗੱਲ ਆ ਮਾਰਾ ਨੇ ਤਾਂ ਪਰਵਾਰ ਹੈ ਸਾਡੇ ਵਾਸਤੇ ਬਾੜਤਾ ਬਾਤਾ ਪਿਤਾ ਬਾਹਰ ਤੇ ਚਾਰ ਸਾਹਿਬ ਜਾਦੇ ਬਾਹਰ ਤੇ ਉਹ ਸਿੰਘ ਬਾਹਰ ਤੇ ਜਿਹੜੇ ਮਹਾਰਾਜ ਦਰਸ਼ਨ ਕਰਕੇ ਤ੍ਰਿਪਤ ਹੋ ਜਾਂਦੇ ਸਨ ਉਹ ਸਿੰਘਾਂ ਦੀਆਂ ਕੁਰਬਾਨੀਆਂ ਜਿਨ੍ਹਾਂ ਨੇ 6-6 ਮਹੀਨੇ ਰੋਟੀ ਦਾ ਮੂੰਹ ਨਹੀਂ ਦੇਖਿਆ ਪੈਰਾਂ 'ਚ ਜੁੱਤੀ ਨਹੀਂ ਸੀ ਹੁੰਦੀ ਕੱਲਾ ਕਸ਼ਹਿਰਾ ਹੁੰਦਾ ਸੀ ਤੇੜ ਸਿਰ ਤੇ ਦਮਾਲਾ ਹੁੰਦੇ ਸੀ ਉਹ ਵੀ ਪਾਟੇ ਬੇ ਉਹਨਾਂ ਸਿੰਘਾਂ ਨੇ ਕੁਰਬਾਨੀਆਂ ਕਰਕੇ ਅੱਜ ਸਿੱਖ ਜਗਤ ਹੈ ਜੋ ਉਪਰ ਫੁੱਲ ਥਾ ਅੱਜ ਜਿੱਥੇ ਵੀ ਕੋਈ ਸਿੱਖ ਬੈਠਾ ਭਾਵੇਂ ਪਤਾਲ 'ਚ ਬੈਠਾ ਭਾਵੇਂ ਆਕਾਸ਼ 'ਚ ਬੈਠਾ ਚੰਗੀ ਰੋਟੀ ਖਾ ਰਿਹਾ ਚੰਗਾ ਰਹਿਣ ਸੈਣ ਅਸੀਂ ਗੁਰ ਸਿੱਖ ਦਾ ਇਹ ਸਭ ਮਹਾਰਤ ਦੀਆਂ ਦਸਮੇਸ਼ ਪਿਤਾ ਜੀ ਦੀਆਂ ਕੀਤੀਆਂ ਬਖਸ਼ਿਸ਼ਾਂ ਹਨ ਜੇ ਅਸੀਂ ਉਹਨਾਂ ਨੂੰ ਭਲਾਵਾਂਗੇ ਤਾਂ ਕਿਰਤ ਕਰਨ ਹੋਮਾਗੇ ਕਿਰਤ ਕਰਨ ਨੂੰ ਕਿਤੇ ਥਾਂ ਨਹੀਂ ਹੈਗੀ ਇਸ ਕਰਕੇ ਅਸੀਂ ਗੁਰੂ ਕਾ ਸਿੱਖ ਬਣੀ ਹੈ ਸੋ ਜਿੰਨੇ ਵੀ ਇੱਥੇ ਅਨੰਦਪੁਰ ਸਾਹਿਬ ਆਏ ਆ ਸਾਰਿਆਂ ਦਾ ਫਰਜ਼ ਬਣਦਾ ਕਿ ਉਹ ਗੁਰੂ ਵਾਲੇ ਬਣ ਕੇ ਜਾਣ ਨਸ਼ਿਆਂ ਬਕਾਰਾਂ ਨੂੰ ਛੱਡ ਕੇ ਜਾਣ ਤੇ ਗੁਰੂ ਕੀ ਪੌਲ ਲੈ ਕੇ ਜਾਣ ਤਾ ਕੇ ਮਹਾਰਾਜ ਸਿਮੇਜ ਪਿਤਾ ਜੀ ਉਹ ਸਿੰਘ ਸ਼ਹੀਦ ਜਿਨ੍ਹਾਂ ਦੀ ਕੁਰਬਾਨੀਆਂ ਦੀ ਬਦੌਲਤ ਅੱਜ ਅਸੀਂ ਚੰਗੇ ਮਕਾਨਾਂ 'ਚ ਚੰਗੀਆਂ ਸਾਡੇ ਬਾ ਗੱਡੀਆਂ ਚੰਗਾ ਰਹਿਣ ਸੈਣਾ ਉਹ ਵੀ ਖੁਸ਼ ਹੋ ਸਕਣ ਕਿ ਗੁਰੂ ਕੀ ਜੋ ਸੰਗਤ ਹੈ ਉਹ ਸਾਨੂੰ ਯਾਦ ਕਰਦੀ ਹੈ ਗੁਰੂ ਸਾਹਿਬ ਦੇ ਪਾਏ ਪੂਰਨਿਆ ਤੇ ਚੱਲਦੀ ਹੈ ਗੁਰੂ ਵਾਲੇ ਵੰਡ ਦੇ ਲਈ ਤਤਪਰ ਹਨ ਸੋ ਹੁਲਾ ਮੱਲਾ ਮਨਾਉਣ ਦਾ ਫਾਇਦਾ ਇਹ ਨਹੀਂ ਹੈਗਾ ਕਿ ਆ ਕੇ ਅਸੀਂ ਪਰਖ ਕਰੀਏ ਕਿਹੜੇ ਲੰਗਰ ਚ ਕਿਹੜਾ ਸਵਾਦ ਦੀ ਚੀਜ਼ ਬਣੀ ਵੀ ਆ ਕਿਹੜੇ ਲੰਗਰ ਚ ਕਿਆ ਬਣਿਆ ਬਹਿ ਕੀਨੇ ਚ ਕਿਹੜਾ ਸੂਟ ਪਾਇਆ ਬਹਿ ਕੀਨੇ ਕਿਆ ਕਰਿਆ ਬਹਿ ਇਹ ਚੀਜ਼ਾਂ ਨਹੀਂ ਪਰਖਣੀਆਂ ਸੀ ਪਰਖਣ ਤਾਂ ਇਹ ਆ ਕਿ ਗੁਰੂ ਮਹਾਰਾਜ ਦਾ ਕੀ ਇਤਿਹਾਸ ਆ ਗੁਰੂ ਮਹਾਰਾਜ ਨੇ ਸਾਡੇ ਲਈ ਕੀ ਕੁਝ ਕੀਤਾ ਗੁਰੂ ਸਾਹਿਬ ਤੋਂ ਪਹਿਲਾਂ ਸਿੱਖਾਂ ਦੀ ਇੱਥੋਂ ਦੇ ਵਾਸੀਆਂ ਦੀ ਦਸ਼ਾ ਕੀ ਸੀ ਹਜ਼ਾਰਾਂ ਸਾਲਾਂ ਦੀ ਗੁਲਾਮੀ ਕੀਨੇ ਤੋੜੀ ਗੁਰੂ ਸਾਹਿਬ ਨੇ ਸੁਖਰਾਮ ਕੀਨੇ ਤੇ ਗੁਰੂ ਸਾਹਿਬ ਨੇ ਇਸ ਕਰਕੇ ਇਸ ਉਹਨਾਂ ਦੇ ਪੂਰਨਿਆ ਤੇ ਚੱਲੀ ਏ ਹੋਲਾ ਮੱਲਾ ਹੋਵੇ ਭਾਵੇਂ ਭਾਵੇਂ ਸ਼ਹੀਦੀ ਦਿਹਾੜੇ ਹੁਣ ਨਿਮਰਤਾ ਦੇ ਨਾਲ دیਵਾਨਾ ਦੇ ਵਿੱਚ ਹਾਜ਼ਰੀ ਭਰੀ ਏ ਸੇਵਾ ਕਰੀਏ ਅਫਸੋਸ ਦੀ ਗੱਲ ਉਹ ਤਾਂ ਹੁੰਦੀ ਆ ਜਦੋਂ ਪਿਛਲੇ ਸਾਲ ਇੱਕ ਚੈਨਲ ਵਾਲੇ ਨੇ ਇੱਕ ਬੀਬੀ ਦੀ ਇੰਟਰਵਿਊ ਲਈ ਫਤੇਗੜ ਸਾਹਿਬ ਪੁੱਛਿਆ ਕਿ ਤੁਸੀਂ ਇੱਥੇ ਕਾਦੇ ਵਾਸਤੇ ਆਏ ਹੋ ਨਾਂ ਉਹਨੂੰ ਸਾਬ ਜਦਾਂ ਦੇ ਨਾਮ ਯਾਦ ਨਹੀਂ ਪਤਾ ਕਿ ਕੀ ਹੋਇਆ ਉਹ ਮੂਲਕੋਂ ਦੀ ਭੱਜ ਗਈ ਬੜੀ ਉਸ ਟਾਈਮ ਕੱਲੀ ਬੀਬੀ ਨੂੰ ਸ਼ਰਮ ਨਹੀਂ ਆਈ ਦੇਖਣ ਵਾਲੇ ਗੁਰਸਿੱਖਾਂ ਨੂੰ ਵੀ ਸ਼ਰਮ ਆਈ ਕਿ ਅਸੀਂ ਫਤਿਹਗੜ੍ਹ ਸਾਹਿਬ ਇਹ ਕੁਝ ਕਰਨ ਜਾਂਦੇ ਹਾਂ ਇਸ ਕਰਕੇ ਅਨੰਦਪੁਰ ਸਾਹਿਬ ਦਾ ਵੀ ਸਾਨੂੰ ਇਤਿਹਾਸ ਪਤਾ ਹੋਣਾ ਚਾਹੀਦਾ ਕਿ ਗੁਰੂ ਸਾਹਿਬ ਨੇ 19 ਜੂਨ 1665 ਨੂੰ ਮੰਡੇ ਜੋ ਬਲਾਸਪੁਰ ਸੀ ਉੱਥੇ ਦਾ ਰਾਜਾ ਦੀਪ ਚੰਦੂ ਦੀ ਰਾਣੀ ਚੰਪਾ ਤੋਂ 75 ਜਹਾਜ਼ ਦੀ ਜਗ੍ਹਾ ਮੁੱਲੇ ਕੇ ਨਾਨਦਪੁਰ ਸਾਹਿਬ ਨੂੰ ਬਸਾਉਣਾ ਕੀਤਾ ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਤੋਂ ਬਾਅਦ 12ਵੇਂ ਪਾਤਸ਼ਾਹ ਨੇ ਕਿਲੇ ਬਣਾ ਕੇ ਗੁਰੂ ਸਾਹਿਬ ਦੇ ਸਥਾਨ ਵੜਾ ਕੇ ਇਹਨੂੰ ਚਾਰ ਚੰਨ ਲਾਏ ਸੋ ਅੱਜ ਕੋਈ ਵੀ ਗੁਰਸਿੱਖਾ ਕਿਤੇ ਵੀ ਵਰਲਡ ਵਿੱਚ ਬੈਠਾ ਹੈ ਅਨੰਦਪੁਰ ਸਾਹਿਬ ਦਾ ਨਾਮ ਸੁਣ ਕੇ ਸੀਸ ਝੁਕਾ ਦਿੰਦਾ ਕਿਉਂਕਿ ਗੁਰੂ ਨੇ ਸੇ ਉਹ ਖਾਲਸਾ ਪੰਥ ਸਾਜਿਆ ਜਿਹੜਾ ਕਿ ਗੁਰੂ 10ਵੇਂ ਪਾਤਸ਼ਾਹ ਨੂੰ ਅਕਾਲ ਪੁਰਖ ਨੇ ਹੁਕਮ ਕੀਤਾ ਸੀ ਕਿ ਖਾਲਸਾ ਪੰਥ ਸਾਜੋ ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਨੁੱਖਤਾ ਦੇ ਭਲੇ ਦੀ ਗੱਲ ਕਰੇਗਾ ਅੱਜ ਕਿਤੇ ਵੀ ਗੱਲ ਹੋਵੇ ਭਾਵੇਂ ਕਰੋਨਾ ਹੋਵੇ ਭਾਵੇਂ ਹੜ੍ਹਾਂ ਦੀ ਗੱਲ ਹੋਵੇ ਭਾਵੇਂ ਵਰਲਡ ਦੇ ਵਿੱਚ ਸੁਨਾਮੀ ਲਹਿਰਾਂ ਦੀ ਗੱਲ ਹੋਵੇ ਖਾਲਸਾ ਪੰਥ ਤਤ ਪਰ ਹੋ ਕੇ ਹਰ ਇੱਕ ਜਗ੍ਹਾ ਤੇ ਮਜਲੂਮਾਂ ਦੀ ਬਾਹ ਫੜਦਾ ਦੁਖਿਆਂ ਦਾ ਦਰਦ ਵਡਾਉਂਦਾ ਸੋ ਇਸ ਗੱਲ ਨੂੰ ਮੁੱਖ ਰੱਖਦੇ ਅਮਰੀਕਾ ਵਰਗੇ ਦੇਸ਼ ਨੂੰ ਵੀ ਕਹਿਣਾ ਪੈ ਗਿਆ ਸੀ ਸੁਨਾਮੀ ਲਹਿਰਾਂ ਦੇ ਵਿੱਚ ਕਿ ਜਿੱਥੇ ਨਸਾਂ ਸਾਹਿਬ ਚੁੱਲਦਾ ਉੱਥੇ ਚਲੇ ਜਾਓ ਉੱਥੇ ਤੁਹਾਨੂੰ ਰੋਟੀ ਵੀ ਮਿਲੇਗੀ ਕੱਪੜਾ ਵੀ ਮਿਲੇਗਾ ਤੇ ਰਹਿਣ ਦੇ ਲਈ ਜਗ੍ਹਾ ਮਿਲੇਗੀ ਸਭ ਤੋਂ ਵਰਲਡ ਵਿੱਚ ਸ਼ਕਤੀਸ਼ਾਲੀ ਦੇਸ਼ ਆਰਥਿਕ ਤੌਰ ਤੇ ਵੀ ਰਾਜਨੀਤਿਕ ਤੌਰ ਤੇ ਵੀ ਉਹ ਪਾਵਰਫੁਲ ਦੇਸ਼ ਤੇ ਮੂੰਹੋਂ ਇਹ ਗੱਲ ਕਹਿਣੀ ਕਿ ਸਿੱਖਾਂ ਦੇ ਗੁਰਦੁਆਰੇ ਚੱਲ ਜਾਓ ਤੁਹਾਨੂੰ ਸਭ ਕੁਝ ਮਿਲੇਗਾ ਇਹ ਕੀ ਦੀ ਦੇਣਾ ਦਸਵੇਂ ਪਾਸ਼ਾ ਦੇਣ ਹੈ ਇਸ ਕਰਕੇ ਅਸੀਂ ਨਾਦਪੁਰ ਸਾਹਿਬ ਆਏ ਹਾਂ ਸੋ ਸੀਸ ਝੁਕਾਈਏ ਮਹਾਰਾਜ ਦਾ ਸ਼ੁਕਰਾਨਾ ਕਰੀਏ ਕਿ ਮਹਾਰਜ ਤਾ ਸਾਨੂੰ ਆਨੰਦ ਪ੍ਰਸਾਦ ਦਰਸ਼ਨ ਬਖਸ਼ੇ ਆ ਸਾਨੂੰ ਗੁਰੂ ਵਾਲੇ ਵੀ ਬਣਾਓ ਸਾਨੂੰ ਆਪਣੇ ਪੁੱਤਰ ਬਣਾ ਕੇ ਜੀਣ ਦਾ ਸਾਨੂੰ ਸੁਭਾਗ ਪੈਦਾ ਕਰੋ ਸੋ ਮੈਂ ਜੀ ਸਟਾਰ ਦਾ ਬੜਾ ਧੰਨਵਾਦੀ ਹਾਂ ਜਿਹੜੇ ਕਿ ਮੇਲੇ ਦੇ ਵਿੱਚ ਤੁਰ ਤੁਰ ਕੇ ਕਭਰਿੰਗ ਕਰ ਰਹੇ ਆ ਭਾਵੇਂ ਕੋਈ ਵੀ ਮੌਕਾ ਹੋਵੇ ਹੜਾਂ ਦਾ ਹੋਵੇ ਕਿਸੇ ਹੋਰ ਆਫਤਾਂ ਦਾ ਹੋਵੇ ਕਿਸਾਨੀ ਮੋਰਚੇ ਦੀ ਗੱਲ ਹੋਵੇ ਤੇ ਕਿਸੇ ਕਰੋਨੇ ਦੀ ਗੱਲ ਹੋਵੇ ਕਰੋਨੇ ਚ ਮਾਂ ਨੇ ਪੁੱਤਰ ਨੂੰ ਹੀ ਸੰਭਾਲਿਆ ਪਰ ਸਾਡੇ ਚੈਨਲ ਵਾਲਿਆਂ ਨੇ ਫਿਰ ਫਿਰ ਕੇ ਕਵਰੀ ਕਰਕੇ ਕਿਸੇ ਵੀ ਘਾੜ ਨਹੀਂ ਰਹਿਣ ਦਿੱਤੀ ਜਿੱਥੇ ਲੋਡ ਸੀ ਉੱਥੇ 55 ਚੀਜ਼ਾਂ ਸੋਜੀ ਸਟਾਰ ਦੇ ਨਮਾਇंदे ਉਹਨਾਂ ਦੇ ਮਾਲਕ ਕਰਤਾ ਧਰਤਾ ਆਪ ਇੱਥੇ ਆਏ ਹਨ ਸੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਿੰਘ ਸੰਗਤਾਂ ਵੱਲੋਂ ਉਹਨਾਂ ਦਾ ਧੰਨਵਾਦ ਆਪਣੇ ਵੱਲੋਂ ਸੰਤ ਪਬ ਬਖਸ਼ਾਲ ਸੀ ਜੀ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ ਹੋਇਆ ਸਾਰੀ ਸਿੱਖ ਸੰਗਤ ਨੂੰ ਫੇਰ ਇਹ ਹੀ ਬੇਨਤੀ ਹੈ ਕਿ ਅਨੰਦਪੁਰ ਸਾਹਿਬ ਆਇਆ ਗੁਰੂ ਵਾਲੇ ਬਣ ਕੇ ਜਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਹੀ ਵਧੀਆ ਬਾਬਾ ਜੀ ਨੇ ਵਿਚਾਰ ਸਜਨੇ ਕੀਤੇ ਆ ਔਰ ਉਹ ਇਤਿਹਾਸ ਦੇ ਪੰਨੇ ਸਾਨੂੰ ਸਾਡੇ ਨਾਲ ਸ਼ਰਮਣ ਕੀਤੇ ਆ ਜਿਹੜੇ ਸਾਨੂੰ ਅੱਜ ਤੱਕ ਅਸੀਂ ਜਿਹੜੇ ਸਿੱਖ ਨੌਜਵਾਨ ਆ ਜਾਂ ਸਾਡੇ ਬੀਬੀਆਂ ਪੈਣਾ ਬਾਜ਼ਾਰਾਂ ਦੇ ਵਿੱਚ ਘਟਾਉਣੇ ਲੈ ਕੇ ਆਪਣੇ ਮਾਪਿਆਂ ਨੂੰ ਚਲੇ ਜਾਂਦੇ ਆ ਉਹ ਕਦੀ ਵੀ ਜਿਹੜੇ ਇਤਿਹਾਸਿਕ ਗੁਰਦੁਆਰੇ ਜਾਂ ਕਿਤੇ ਵੀ ਜਿਹੜਾ ਗੁਰਦੁਆਰਾ ਸਾਹਿਬ ਅੱਜਕੱਲ ਹੋਲੇ ਮੱਲੇ ਦੇ ਜਿਹੜੇ ਸਬੰਧ ਦੇ ਵਿੱਚ ਹਰ ਇੱਕ ਜਿੱਥੇ ਲੰਗਰ ਲੱਗਿਆ ਹੋਇਆ ਉੱਥੇ ਕੀਰਤਨ ਦਰਵਾੜ ਵੀ ਚੱਲਦੇ ਆ। ਇਹ ਗੱਲਾਂ ਸਾਨੂੰ ਤਾਂ ਹੀ ਸੁਣਨ ਨੂੰ ਮਿਲਦੀਆਂ ਜਦੋਂ ਕਿ ਆਪਾਂ ਕੀਰਤਨ ਦਰਵਾੜ ਦੇ ਅੰਦਰ ਜਾ ਕੇ ਬੈਠਾਂਗੇ ਜਾਂ ਉਹਨਾਂ ਨੂੰ ਗੱਲਾਂ ਸੁਣਨ ਸਰਵਣ ਕਰਾਂਗੇ। ਅੱਜ ਬਾਬਾ ਜੀ ਨੇ ਉਹ ਇਤਿਹਾਸ ਦੀਆਂ ਪੰਨੇ ਸਾਡੇ ਨਾਲ ਸੰਝੇ ਕੀਤੇ ਆ ਜਿਹੜੇ ਕਦੀ ਵੀ ਸਾਨੂੰ ਕਿਸੇ ਵੀ ਕਿਤਾਬਾਂ ਦੇ ਵਿੱਚ ਜਾਂ ਕਿਤੇ ਵੀ ਕਿਤੇ ਗਾਣੇ ਦੇ ਵਿੱਚ ਸਾਨੂੰ ਨਹੀਂ ਸੁਣਨ ਨੂੰ ਮਿਲਣਗੇ। ਉਹ ਤਾਂ ਸੁਣਨ ਕਿ ਜਦ ਇਦਾਂ ਜਿਸੀਂ ਧਾਰਮਿਕ ਸੰਸਥਾਵਾਂ ਦੇ ਨਾਲ ਬਾਬਾ ਜੀ ਦੇ ਨਾਲ ਬੈਠ ਕੇ ਗੱਲ ਵਿਚਾਰ ਕਰਾਂਗੇ। ਤਾਂ ਹੀ ਸਾਨੂੰ ਉਹ ਜਿਹੜੇ ਪੰਨੇ ਸਰਵਣ ਕਰਨ ਨੂੰ ਮਿਲਦੇ ਆ ਅਸੀਂ ਜੀ ਸਟਾਰ ਦੇ ਜਿਹੜੇ ਸਾਰੇ ਸਰੋਤੇ ਆ ਉਹਨਾਂ ਨੂੰ ਵੀ ਬਹੁਤ-ਬਹੁਤ ਵਧਾਈ ਦਿੰਦੇ ਆ ਵਧਾਈ ਤਾਂ ਕਿਉਂਕਿ ਸਾਡੇ ਨਾਲ ਸਾਨੂੰ ਮਹਾਰਾਜ ਦੀ ਬੜੀ ಅಪਾਰ ਕਿਰਪਾ ਕਿਉਂਕਿ ਬਾਬਾ ਜੀ ਦੇ ਨਾਲ ਮਿਲਣਾ ਹੁੰਦਾ ਹੈ ਹਰ ਵਾਰ ਕੋਈ ਨਾ ਕੋਈ ਨਵੀਂ ਚੀਜ਼ ਖੋਜ ਕਰਕੇ ਸਾਡੇ ਨਾਲ ਸਰਵਣ ਕਰਦੇ ਆ ਤਾਂ ਕਿ ਅਸੀਂ ਸਿੰਘਾਂ ਦੇ ਨਾਲ ਸਰਵਣ ਕਰਾਣੇ ਆ ਔਰ ਉੱਥੇ ਹੀ ਸਾਡੇ ਨਾਲ ਗਿਆਨੀ ਤੇਰੇਮ ਸਿੰਘ ਜੀ ਜੋ ਕਿ ਵਿਦੇਸ਼ਾਂ ਦੇ ਜੀ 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 ਸਾਡੇ ਨਾਲ ਮਾਪੁੱਛਾਂ ਦੇ ਵਚਨ ਹੋਏ ਆ ਕਿ ਜਿੰਨੇ ਕਿ ਜੇ ਦੇਸ਼ਾਂ ਦੇ ਵਿਦੇਸ਼ਾਂ ਦੇ ਵਿੱਚੋਂ ਵੀ ਸਾਡੇ ਮਾਪੁੱਛਾਂ ਦੇ ਨਾਲ ਜਿਹੜੇ ਅੱਜ ਪਹੁੰਚੇ ਆ ਹਾਂਜੀ ਬਾਬਾ ਜੀ ਤੁਹਾਡਾ ਕੀ ਕਹਿਣਾ ਜੀ ਹੋਲੇ ਮੱਲੇ ਨੂੰ ਲੈ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਨੇ ਬਹੁਤ ਵਿਸਤਾਰ ਵਿੱਚ ਸਾਰਾ ਕੁਝ ਦੱਸ ਹੀ ਦਿੱਤਾ ਬਸ ਇਹ ਸਿੱਖ ਕੌਮ ਦਾ ਕੌਮੀ ਤਿਹਾੜਾ ਤੇ ਜਿਸ ਮਕਸਦ ਲਈ ਮਹਾਰਾਜ ਨੇ ਤਿਹਾੜ ਸ਼ੁਰੂ ਕੀਤਾ ਉਹ ਖਾਲਸੇ ਨੂੰ ਆਪਣੇ ਸ਼ਾਸਤਰabandh ਲਈ ਹੋਰ ਮਨਮਤ ਨੂੰ ਤਿਆਗਣ ਲਈ ਗੁਰਮਤ ਨੂੰ ਪਾਉਣ ਲਈ ਤੇ तमाम ਨਸ਼ੇ ਜਿਹੜੇ ਉਹਨਾਂ ਦਾ ਤਿਆਗ ਕਰਨ ਲਈ ਨਾਲ ਹੀ ਮਹਾਰਾਜ ਨੇ ਆਖਿਆ ਹੋਲੀ ਕਿੰਨੀ ਸੰਤ ਸੇਵ ਰੰਗ ਲੱਗਾ ਅਤ ਲਾਲਦੇਵ ਜਿਹੜੀ ਸੰਤ ਦੀ ਸੇਵਾ ਆ ਉਹੀ ਹੋਲੀ ਆ ਇਹਦੇ ਨਾਲ ਸਾਨੂੰ ਪ੍ਰਕਾਸ਼ ਰੂਪ ਪਰਮੇਸ਼ਰ ਵਾਹਿਗੁਰੂ ਜਿਹੜਾ ਉਹਦੇ ਨਾਮ ਦਾ ਰੰਗ ਲੱਗਦਾ ਜਦੋਂ ਹੋਲੀ ਪਹਿਲੀ ਵਾਰ ਖੇਡੀ ਉਨਾ ਦੇ ਮੌਕੇ ਦੀ ਗਵਾਹੀ ਭਾਈ ਨੰਦ ਲਾਲ ਜੀ ਨੇ ਦਿੱਤੀ ਆ ਉਹ ਕਹਿੰਦੇ ਗਲਾਲੋ ਆਰਫਾਨ ਅਜ਼ਦਸਤੇ ਮੁਬਾਰਕ ਜ਼ਮੀਨੋਂ ਆਸਮਾਨ ਨੂੰ ਸੁਰਖਰੂ ਕਰਦ ਛਿੰਦੀ ਬਾਗ ਦੇ ਕੋਲ ਮਹਾਰਾਜ ਨੇ ਇੱਕ ਗਲਾਲ ਨਾਲ ਬੁੱਕ ਭਰਿਆ ਇੱਕ ਬੁੱਕ ਆਸਮਾਨ ਵਾਲ ਨੂੰ ਛੁੱਟਿਆ ਦੂਸਰਾ ਜ਼ਮੀਨ ਵਾਲ ਨੂੰ ਛੁੱਟਿਆ ਤੀਸਰਾ ਸਿੱਖ ਸੰਗਤਾਂ ਵਾਲ ਨੂੰ ਜਿਸ ਨੇ ਪੁੱਛਿਆ ਆਨੰਦ ਲਾਲ ਜੀ ਨੂੰ ਇੱਕ ਹੀ ਮਹਾਰਾ ਕਹਿੰਦੇ ਕਿ ਕਲਗੀਧਰ ਬਾਦਸ਼ਾਹ ਜਿਹੜੇ ਆਕਾਸ਼ ਚਰ ਜੀਵ ਆ ਉਹਨਾਂ ਦੇ ਭਲੇ ਲਈ ਉਹਨਾਂ ਨੇ ਸੋਚਿਆ ਜਿਹੜੇ ਜ਼ਮੀਨ ਤੇ ਚੱਲਦੇ ਉਹਨਾਂ ਨੂੰ ਫਿਰ ਦੂਸਰੀ ਵਾਰ ਉਹਨਾਂ ਤੇ ਰੰਗ ਛੁੱਟਿਆ ਉਹਨਾਂ ਨੂੰ ਨਾਮ ਦਾ ਰੰਗਤ ਵਿੱਚ ਰੰਗਿਆ ਤੀਸਰਾ ਸੰਗਤ ਜਿਹੜੇ ਆ ਕੋਲੇ ਕਿੰਨੇ ਸੰਤ ਸੇਵ ਰੰਗ ਲੱਗਾ ਆਤ ਲਾਲ ਦੇ ਉਹਨਾਂ ਨੂੰ ਇਨਾਮ ਦੇ ਰੰਗਲ ਵਿੱਚ ਰੰਗਤਾ ਪਰ ਜੇ ਕੋਈ ਸ਼ਰਦਾ ਨਾ ਆਵੇ ਤਾਂ ਜੇ ਕੋਈ ਮਨਮਤ ਕਰਦਾ ਔਰ ਗੁਰਮਤ ਦੀਆਂ ਝੱਜੀਆਂ ਉਡਾ ਕੇ ਜਿਵੇਂ ਬਾਬਾ ਜੀ ਨੇ ਦੱਸਿਆ ਕਿ ਹੁ ਲੜਬਾ ਜੀ ਕਰਨੀ ਇਤਿਆਦਕ ਉਹ ਸਾਰਾ ਕੁਝ ਫਿਰ ਨਹੀਂ ਨਾਮ ਦਾ ਰੰਗ ਲੱਗੂਗਾ ਆਪਾਂ ਨੇ ਦਿੱਥੇ ਇੱਥੇ ਨਾਮ ਦੀ ਰੰਗਤ ਵਿੱਚ ਰੰਗਣਾ ਉੱਥੇ ਸ਼ਾਸਤਰਦਾਰ ਹੋ ਕੇ ਤੇ ਜ਼ੁਲਮ ਦਾ ਟੱਕਰਾ ਵੀ ਕਰਨਾ ਤੇ ਮਹਾਰਾਜ ਨੇ ਇਹੀ ਸਾਨੂੰ ਉਪਦੇਸ਼ ਦਿੱਤਾ तमाम ਲੰਗਰ ਜਿਹੜੇ ਬਾਬਾ ਦਵਾਲਾ ਸਿੰਘ ਦੀ ਹਰਖਵਾਲ ਉਹਨਾਂ ਨੇ ਜੋ ਲੰਗਰ ਸ਼ੁਰੂ ਕੀਤੇ ਸਾਨੂੰ ਇਹ પ્રસન્નਤਾ ਆਇਆ ਮੈਂ ਕਈ ਵਾਰ ਕਿਹਾ ਕਿ ਬਾਬਾ ਕੁਸ਼ਵਾਲ ਸਿੰਘ ਨੇ ਔਰ ਬਾਬਾ ਬਤਾਰ ਸਿੰਘ ਜੀ ਰੈਡ ਦਰਬਾਰ ਰੋਪੜ ਇੰਨਾ ਹੀ ਉਸ ਉਸੂਲ ਨੂੰ ਸੰਭਾਲਿਆ ਔਰ ਹਰਥਾਂ ਤੇ ਲੰਗਰ ਦੇ ਪਹਿਰੇ ਲਾਉਣੇ ਕੋਈ ਛੋਟੀ ਗੱਲ ਨਹੀਂ ਗਈ ਸੋ ਇੰਨੇ ਲਫਜ਼ਾਂ ਦਾ ਕਿਉਂਕਿ ਕਾਫੀ ਲੰਬੀ ਹੋ ਜੁਗੀ ਵੀਡੀਓ ਮੈਂ ਸੰਗਤ ਦਾ ਮਸ਼ਕੂਰ ਹਾਂ ਉੱਤੇ ਹੀ ਜੀ ਸਟਾਰ ਜਿਹੜਾ ਚੈਨਲ ਆ ਉਹਨਾਂ ਦਾ ਵੀ ਮਸ਼ਕੂਰ ਹਾਂ ਜਿੰਦਾਂ ਨੇ ਘੁੰਮ ਫਿਰ ਕਰਕੇ ਤੇ ਇਹ ਜਿਹੜਾ ਕਵਰਿੰਗ ਕਰ ਰਹੇ ਆ ਤਾਂ ਕਿ ਸੰਗਤ ਨੂੰ ਕਿਉਂਕਿ ਇੱਕ ਲੋਕ ਗੀਤ ਹੁੰਦੇ ਆ ਲੋਕ ਪ੍ਰਥਾ ਹੁੰਦੀ ਆ ਜਿਹੜਾ ਤੁਹਾਡਾ ਸਮਾਜ ਆ ਕਲਚਰ ਆ ਉਹਦਾ ਅਸਲ ਨਮੂਨਾ ਜਿਹੜਾ ਆ ਉਹ ਲੋਕ ਪ੍ਰਥਾ ਚੋਂ ਤੇ ਲੋਕ ਗੀਤਾਂ ਚੋਂ ਮਿਲੂਗਾ ਬਾਕੀ ਥਾਵਾਂ ਤੋਂ ਲਿਖਤਾਂ ਵਿੱਚ ਕਈ ਹੀਰਾ ਫੇਰੀਆਂ ਹੁੰਦੀਆਂ ਲੋਕਾਂ ਨੂੰ ਤੁਸੀਂ ਬਦਲ ਨਹੀਂ ਸਕਦੇ ਜੇ ਕੋਈ ਇਤਿਹਾਸ ਦਾ ਜਾਂ ਸਮਾਜ ਦਾ ਅਸਲ ਨਮੂਨਾ ਲੈਣਾ ਤੇ ਉਹ ਲੋਕ ਪਰੱਥਾ ਤੋਂ ਲੋਕਾਂ ਤੋਂ ਮਿਲ ਸਕਦਾ ਸੋ ਇਹ ਸੰਗਤ ਵਿੱਚ ਵਿਚਰ ਕੇ ਜਿਹੜਾ ਸਾਡਾ ਇਸ ਵਾਲੇ ਅਸਲ ਕਲਚਰ ਆ ਨਾ ਉਹਨੂੰ ਪੇਸ਼ ਕਰ ਰਹੇ ਆ ਸੋ ਜਿਹੜੇ ਅਗੀ ਸੀ ਕਰਮ ਸਿੰਘ ਸਟੋਰੀਅਨ ਸੀ ਉਹਨਾਂ ਦਾ ਵੀ ਇਹੀ ਨਿਜ਼ਮ ਸੀ ਬੜੇ ਵੱਡੇ ਉਹ ਰਾਈਟਰ ਹੋਏ ਤੇ ਉਹਨਾਂ ਨੇ ਘੁੰਮ ਘੁੰਮ ਕੇ ਤੇ ਬਿਰਦਾ ਦੇ ਬਚਨ ਇੱਕ ਕਿਤਾਬ ਲਿਖੀ ਉਹਦੇ ਵਿੱਚ ਸਾਰਾ ਕੁਝ ਉਹਨਾਂ ਨੇ ਅੰਕਿਤ ਕੀਤਾ ਉਹਨਾਂ ਦਾ ਵੀ ਇਹੀ ਤਰੀਕਾ ਸੀ ਸੋ ਇਹਨਾਂ ਦੇ ਮਸ਼ਕੂਰਾਂ ਕਈ ਵਾਰ ਆਪਾਂ ਮਸ਼ਕੂਰ ਸ਼ਬਦ ਨਾਲ ਜੋੜ ਦਿੰਨੇ ਤੈ ਦਿਲੋਂ ਮਸ਼ਕੂਰ ਉਹ ਸੁਧਨੇਗਾ ਕਿਉਂਕਿ ਮਸ਼ਕੂਰ ਦਾ ਅਰਥ ਹੀ ਹੁੰਦਾ ਦਿਲ ਦੀ ਗ੍ਰਾਹੀ ਤੋਂ ਅਸੀਂ ਦਿਲ ਦੀ ਗ੍ਰਾਹੀ ਤੋਂ ਇਹਨਾਂ ਦਾ ਹਾਦਰ ਕਰਦੇ ਆਂ ਸਲਮਾਨ ਕਰਦੇ ਆਂ ਭੁੱਲ ਦੀ ਮਾਫੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੈਮਰਾਮੈਨ ਜਸਦੀ ਦੇ ਨਾਲ ਕਿਰਪਾ ਸਿੰਘ ਲੋਗ